ਸਾਡੇ ਨਾਲ congress ਪਾਰਟੀ ਦੇ ਸੀਨੀਅਰ ਲੀਡਰ ਅੰਬਿਕਾ ਸੋਨੀ ਨੇ। ਅੰਬਿਕਾ ਜੀ, ਕੋਈ ਗੱਲਬਾਤ ਚੱਲ ਰਹੀ ਹੈ ਸਿੱਧੂ ਦੀ? captain ਸਾਹਿਬ ਕਹਿ ਰਹੇ ਨੇ ਉਹ ਕਮੇਡੀਅਨ ਨੇ, ਸਾਨੂੰ ਲੋੜ ਨਹੀਂ। ਰਾਹੁਲ ਗਾਂਧੀ ਨਾਲ ਕਹਿੰਦੇ ਗੱਲਬਾਤ ਚੱਲ ਰਹੀ ਹੈ।
ਦੇਖੋ, ਜੋ captain ਸਾਹਿਬ ਨੇ ਕਿਹਾ ਹੈ ਉਹ ਦਰੁਸਤ ਹੈ। ਸਾਨੂੰ ਨਹੀਂ ਪਤਾ ਸਾਡੇ ਲੈਵਲ ਤੇ। ਹੁਣ ਮੈਂ ਜਨਰਲ ਸੈਕਟਰੀ ਹਾਂ, ਆਸ਼ਾ ਪ੍ਰਭਾਰੀ ਹੈ, ਹਰੀਸ਼ ਚੌਧਰੀ ਹੈਗੇ, captain ਸਾਹਿਬ ਖੁਦ ਹੈਗੇ, ਕੋਈ ਸਾਨੂੰ ਪਤਾ ਨਹੀਂ ਹੈਗਾ ਇਸ ਗੱਲ ਦਾ। ਕਈ ਚੀਜ਼ਾਂ ਹੁੰਦੀਆਂ ਜੋ ਆਦਮੀ ਆਪਣੇ ਦੋਸਤਾਂ ਯਾਰ ਨੂੰ ਵੀ ਲੈ ਕੇ ਗੱਲ ਕਰਵਾ ਸਕਦਾ ਹੈ, ਉਹ ਗੱਲ ਸੀਰੀਅਸਲੀ ਨਹੀਂ ਲਿੱਤੀ ਜਾਂਦੀ। ਗੱਲ ਸੀਰੀਅਸ ਤਦ ਹੁੰਦੀ ਹੈ ਜਦੋਂ ਜਿਹੜੇ ਕੰਸਰਨਡ ਲੋਕ ਨੇ, ਕੰਸਰਨਡ ਸਟੇਟ ਹੈ, ਕੰਸਰਨਡ ਪਾਰਟੀ ਦਾ ਯੂਨਿਟ ਹੈ, ਉਹਨੂੰ ਵੀ ਵਿੱਚ ਸ਼ਾਮਿਲ ਕੀਤਾ ਜਾਏ ਤਾਂ।
ਤੁਹਾਡੀ ਨਿੱਜੀ ਰਾਏ ਕੀ ਹੈ? ਕਿਉਂਕਿ ਪਿਛਲੀ ਵਾਰ ਪੀਪੀਪੀ ਦੇ ਬਣਨ ਦੇ ਨਾਲ ਕਾਫੀ ਨੁਕਸਾਨ ਹੋਇਆ ਸੀ। ਤੁਹਾਨੂੰ ਲੱਗਦਾ ਕਿ ਤੁਹਾਡੇ ਅਲਾਇੰਸ ਪਾਰਟਨਰ ਹੋਰ ਬਣਨ? ਪੀਪੀਪੀ ਨੇ ਤੁਹਾਨੂੰ ਹਰਾਤਾ ਸੀ ਪਿਛਲੀ ਵਾਰ।
ਦੇਖੋ, ਪੀਪੀਪੀ ਨੇ ਸਾਨੂੰ ਹਰਾਇਆ ਜਾਂ ਜ਼ਰਾ ਸਾਡਾ ਸੈਲਫ ਕੌਨਫੀਡੈਂਸ ਜ਼ਰੂਰਤ ਤੋਂ ਜ਼ਿਆਦਾ ਸੀਗਾ ਜਾਂ ਸਾਡੇ ਕੁਝ ਟਿਕਟ ਗਲਤ ਵੰਡੇ, ਇਹ ਅਸੀਂ ਪਾਰਟੀ ਦੇ ਸਤਰ ਤੇ ਸਮੀਖਿਆ ਕੀਤੀ ਹੈ। ਕਈ ਮੁੱਦੇ ਨਿਕਲੇ ਨੇ, ਸਿਰਫ ਪੀਪੀਪੀ ਨੇ ਸਾਨੂੰ ਨਹੀਂ ਹਰਾਇਆ। ਹੁਣ ਅਸੀਂ ਇਹ ਅੱਜ ਸਵੇਰੇ ਤੋਂ ਜਿਹੜੇ ਤਕਰੀਰਾਂ ਹੋਈਆਂ, ਜਿਹੜੇ ਲੋਕਾਂ ਨੇ ਗੱਲਾਂ ਕਹੀਆਂ, ਉਹ ਇਹੀਓ ਨੇ ਕਿ congress ਨੇ ਕੁਝ ਪ੍ਰੋਗਰਾਮਸ ਲੈ ਕੇ ਪ੍ਰਾਥਮਿਕਤਾ ਕਿ ਅਸੀਂ ਪਾਵਰ ਵਿੱਚ ਆਵਾਂਗੇ, ਸਰਕਾਰ ਬਣਾਵਾਂਗੇ, ਕੀ ਕੁਝ ਕਰਾਂਗੇ। ਅਸੀਂ ਉਸ ਰਸਤੇ ਤੋਂ ਟਸ ਤੇ ਮਸ ਨਹੀਂ ਹੋਏ। ਅਸੀਂ ਲਗਾਤਾਰ, ਕਦੀ ਤੁਸੀਂ ਦਿਖਾਉਂਦੇ ਹੋ ਅਖਬਾਰਾਂ ਵਿੱਚ ਕਿ ਆਪ ਬਹੁਤ ਉੱਪਰ ਚੜ੍ਹ ਗਈ, ਕਦੀ ਅਕਾਲੀ ਵਾਪਸ ਆ ਰਹੇ, ਰੋਜ਼ ਕੋਈ ਨਾ ਕੋਈ ਨਈ ਅਟਕਲਾਂ ਲੱਗਦੀਆਂ। ਅਸੀਂ ਕਿਸੇ ਚੀਜ਼ ਦੀ ਪਰਵਾਹ ਨਾ ਕਰਦੇ ਹੋਏ ਲਗਾਤਾਰ ਇੱਕ ਕੈਂਪੇਨ ਦਾ ਪ੍ਰੋਗਰਾਮ, ਇੱਕ ਸਿਸਟਮ ਇੰਜ ਬਣਾਇਆ ਜੋ ਅਸੀਂ ਪਹਿਲੇ ਕਿਹਾ ਸੀਗਾ, ਪਾਰਟਿਸਿਪੇਟਿਵ ਕੈਂਪੇਨ ਚਲਾਉਣਾ ਚਾਹੁੰਦੇ। ਸਾਡੇ ਬਲਾਕ ਔਰ ਬਿਲਕੁਲ ਗ੍ਰਾਸ ਰੂਟ ਦਾ ਵਰਕਰ ਤੋਂ ਲੈ ਕੇ ਜਿਹੜੇ ਫਾਰਮਰ ਚੀਫ ਮਿਨਿਸਟਰ ਨੇ, ਭੱਟਲ ਜੀ ਹੋਏ ਜਾਂ captain ਸਾਹਿਬ ਹੋਏ, ਮਨਪ੍ਰੀਤ, ਸੁਨੀਲ ਜਾਖੜ, ਸਾਰਿਆਂ ਦਾ ਨਾਮ ਹੈ ਕਿੱਦਾਂ ਲਵਾਂ, ਇਹ ਸਾਰੇ ਇਨਵੋਲਵ ਰਹੇ ਨੇ ਹਰ ਕੈਂਪੇਨ ਦੇ।
ਪਰ ਦੂਜੇ ਪਾਸੇ ਲੜਾਈਆਂ ਵੀ ਤਾਂ ਚੱਲ ਰਹੀਆਂ ਨੇ ਨਾ। ਤੁਸੀਂ ਦੇਖੋ, ਦੂਲੋ ਤੇ ਹੰਸਰਾਜ ਸਟੇਜ ਦੇ ਉੱਤੋਂ ਲੜਦੇ ਨੇ, ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਨੇ ਲਗਾਤਾਰ।
ਦੇਖੋ, ਜਦੋਂ ਪਾਰਟੀ ਦਾ ਬੋਲਬਾਲਾ ਜ਼ਿਆਦਾ ਵੱਧ ਜਾਂਦਾ ਹੈ ਔਰ ਸੱਤਾ ਵਿੱਚ ਆਉਣ ਦੀ ਉਮੀਦ ਹੋਰ ਪੱਕੀ ਹੋ ਜਾਂਦੀ ਹੈ ਤੇ ਥੋੜਾ ਜਿਹਾ ਸ਼ਫਲਿੰਗ ਹਰ ਪਾਰਟੀ ਵਿੱਚ ਚੱਲਦਾ ਹੈ, ਨਹੀਂ ਤਾਂ ਉਹ ਜ਼ਿੰਦਾ ਦਿਲ ਪਾਰਟੀ ਕਿਸ ਤਰ੍ਹਾਂ ਹੋਏਗੀ? ਤੁਹਾਡਾ ਖਿਆਲ ਹੈ ਬਿਨਾਂ ਇਸ ਹਿੰਮਤ ਦੇ 10 ਸਾਲ ਕੋਈ ਰਹਿ ਸਕਦਾ ਸੀਗਾ? ਦੂਜੀਆਂ ਪਾਰਟੀਆਂ ਦਾ ਹਾਲ ਦੇਖੋ। ਇਹ congress ਦਾ ਵਰਕਰ ਹੈਗਾ ਕਿਉਂਕਿ ਉਹਦੇ ਵਿੱਚ ਜਜ਼ਬਾਤ ਹੈਗੇ ਔਰ congress ਵਿੱਚ ਨਿਸ਼ਠਾ ਹੈਗੀ, ਜਿਹਨੇ 10 ਸਾਲ congress ਦਾ ਝੰਡਾ ਉੱਪਰ।
ਤੁਹਾਨੂੰ ਲੱਗਦਾ ਸੀ ਸਭ ਤੋਂ ਵੱਧ ਨੁਕਸਾਨ ਇਸ ਗੱਲ ਦਾ ਨਹੀਂ ਹੋਊਗਾ ਜਿਹੜੀ ਗੱਲ ਇਹ ਕਹੀ ਜਾ ਰਹੀ ਹੈ ਕੇਜਰੀਵਾਲ ਨੂੰ ਕਿ ਬਾਦਲ ਤੇ captain ਰਲੇ ਹੋਏ ਨੇ? ਇਹ ਗੱਲ ਸਭ ਤੋਂ ਜ਼ਿਆਦਾ ਕਹੀ ਜਾ ਰਹੀ ਹੈ। congress ਪਾਰਟੀ ਦਾ ਨੁਕਸਾਨ ਜ਼ਿਆਦਾ ਇਸ ਗੱਲ ਦੇ ਉੱਤੇ ਹੋਊਗਾ?
ਅੱਜ ਕੇਜਰੀਵਾਲ ਕਹੇਗਾ ਕਿ ਤੁਸੀਂ ਕਿਉਂ ਨਹੀਂ ਉਹਨੂੰ ਪੁੱਛਦੇ ਕਿਉਂ ਛੱਡ ਗਏ ਛੋਟੇਪੁਰ, ਜਿਹਨੇ ਗ੍ਰਾਸ ਰੂਟ ਮੈਕੈਨਿਜ਼ਮ ਆਪ ਦਾ ਬਣਾਇਆ ਸੀ ਘਰ ਘਰ ਜਾਣ ਦਾ। ਜਦੋਂ ਬਾਹਰੋਂ ਇਹਨਾਂ ਦੇ ਵਰਕਰ ਆਂਦੇ ਸੀਗੇ, ਪੰਜਾਬ ਤੋਂ ਤੇ ਸੀਗੇ ਨਹੀਂ, ਘਰੋਂ ਘਰ ਘਰ ਜਾਂਦੇ ਸੀ, ਛੋਟੇ ਪੁਰ ਉਹਦੇ ਦੇਖ ਰਹੇ ਸੀ ਨਾ। ਕਿਉਂ ਛੱਡਿਆ? ਕਿਉਂ ਆਪ ਨੂੰ ਬਿਖਰਨ ਦਿੱਤਾ? ਕਿਉਂ ਆਪ ਟੁੱਟੀ? ਤੁਸੀਂ ਪੁੱਛੋ ਕੇਜਰੀਵਾਲ ਨੂੰ, ਉਹ ਸਾਨੂੰ ਪੁੱਛਣ ਦਾ ਹੱਕ ਕਿਸ ਤਰ੍ਹਾਂ ਰੱਖਦਾ ਹੈ?
ਸ਼ੀਲਾ ਦੀਕਸ਼ਿਤ ਨੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀਗਾ ਕਿ who is Kejriwal, ਤੇ ਬਾਅਦ ਚੋਂ ਵੱਡਾ ਰਿਜ਼ਲਟ ਆਇਆ, ਦਿੱਲੀ 'ਚ congress ਸਾਫ਼ ਹੋ ਗਈ। ਤੁਹਾਨੂੰ ਲੱਗਦਾ ਨਹੀਂਗਾ ਇੱਥੇ ਵੀ congress ਮਿਸਅੰਡਰਸਟੂਡ ਕਰ ਰਹੀ ਹੈ ਆਮ ਆਦਮੀ ਪਾਰਟੀ ਨੂੰ, ਉਹਦੀ ਤਾਕਤ ਨੂੰ?
ਨਹੀਂ, ਅਸੀਂ ਨਾ ਜੇ ਸਮੀਖਿਆ ਕੀਤੀ ਹੈ ਆਪ ਦੀ, ਸਾਨੂੰ ਟਾਈਮ ਨਹੀਂ ਮਿਲਿਆ। ਅਸੀਂ ਆਪਣੇ ਪ੍ਰੋਗਰਾਮ ਲੈ ਕੇ ਅਸੀਂ ਲੋਕਾਂ ਦੀ ਜ਼ਰੂਰਤ ਨੂੰ ਜਾਣਦੇ ਹਾਂ, ਉਹਨਾਂ ਦੀ ਤਕਲੀਫਾਂ ਨੂੰ ਜਾਣਦੇ ਹਾਂ, ਆਪਣੇ ਪ੍ਰੋਗਰਾਮ ਲੈ ਕੇ ਅਸੀਂ ਅੱਗੇ।
ਮੁਕਾਬਲਾ ਕਿਹਦੇ ਨਾਲ ਆ ਤੁਹਾਡਾ, ਅਕਾਲੀ ਦਲ ਨਾਲ ਆ ਜਾਂ
ਸਾਡੇ ਅਕਾਲੀ ਦਲ ਔਰ ਭਾਜਪਾ ਦੀ ਸਰਕਾਰ, ਜਿਹਨੇ 10 ਸਾਲਾਂ ਵਿੱਚ ਪੰਜਾਬ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਕੀਤਾ ਹੈਗਾ, ਲੋਕਾਂ ਨੂੰ ਤੰਗ ਕੀਤਾ ਹੈਗਾ, ਛੋਟੀ ਛੋਟੀ ਗੱਲਾਂ ਵਿੱਚ ਕਚਹਿਰੀਆਂ ਵਿੱਚ ਪਹੁੰਚਾਇਆ, ਲੱਠਬਾਜ਼ੀ ਚਲਾਈ ਹੈ, ਥਾਣਿਆਂ ਵਿੱਚ ਪਹੁੰਚਾਇਆ ਆਮ ਆਦਮੀ ਨੂੰ। ਸਾਡੀ ਲੜਾਈ ਉਹਨਾਂ ਦੇ ਨਾਲ ਹੈ।
ਇਹ ਸਨ ਅੰਬਿਕਾ ਸੋਨੀ, congress ਦੇ ਸੀਨੀਅਰ ਲੀਡਰ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਪੰਜਾਬ ਦੇ ਅੰਦਰ congress ਪਾਰਟੀ ਦੀ ਲੜਾਈ ਅਕਾਲੀ ਦਲ ਦੇ ਨਾਲ ਆ, ਹੋਰ ਕਿਸੇ ਨਾਲ ਨਹੀਂ। ਔਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਾਣਬੁੱਝ ਕੇ ਜਿਹੜਾ congress ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਿਲਕੁਲ ਗਲਤ ਆ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.